ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ, ਇੱਦਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ। Thank you so much. ਅੱਜ ਵਾਲੇ ਸੂਟ ਜੀ ਥੋੜ੍ਹੇ ਹੈਵੀ ਕੁਆਲਿਟੀ ਦੇ ਆ ਜੀ, ਹਰ ਕੁਆਲਿਟੀ ਦੇ ਹਰ ਰੇਟ ਦੇ ਸੂਟ ਲੈ ਕੇ ਆਉਂਦੇ ਆ ਜੀ। ਅੱਜ ਵਾਲੇ ਸੂਟ ਹੈਗੇ ਆ, ਜਿਵੇਂ ਅੱਗੇ ਕਰਵਾ ਚੌਥ ਆਉਣਾ, ਆਪਾਂ ਸੰਧਾਰੇ ਦਿੰਦੇ ਹਾਂ, ਸਾਉਣ ਦਾ ਸੰਧਾਰਾ ਦੇਣਾ ਕਿਸੇ ਨੇ, ਕਿਸੇ ਨੂੰ ਗਿਫਟ ਦੇਣਾ, ਹਰ ਇੱਕ ਤਰ੍ਹਾਂ ਦੇ ਸੂਟ ਲੈ ਕੇ ਆਉਂਦੀ ਹਾਂ ਜੀ ਮੈਂ। ਲਾਈਟ, ਡਾਰਕ, ਅਪ ਰੇਂਜ ਦੇ, ਨੋਰਮਲ ਰੇਂਜ ਦੇ, ਦੇਣ ਲੈਣ ਲਈ, ਆਪਣੇ ਘਰ ਪਾਉਣ ਲਈ। ਇਸ ਲਈ ਮੇਰੀਆਂ ਭੈਣਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਅੱਜ ਵਾਲਾ ਸੂਟ ਹੈਗਾ, ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਵਿਸਕੋਸ ਔਰਗੈਂਜਾ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ ਬਹੁਤ ਪਿਆਰਾ। ਬਸਕੇ ਵਿਸਕੋਸ ਔਰਗੈਂਜਾ ਦਾ ਹੀ ਤੁਹਾਨੂੰ ਸ਼ਰਟ ਮਿਲੂਗੀ ਜੀ। ਨੈਚੁਰਲ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ। ਬਾਟਮ ਮਿਲੂ ਦਾ ਕੱਟ ਮਿਲੂਗਾ ਜੀ ਤੁਹਾਨੂੰ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਕੱਟ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਪੱਚੀ ਸੌ ਰੁਪਿਆ, ਪੱਚੀ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਚਾਰਟ ਬਹੁਤ ਪਿਆਰੇ ਆ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਤੁਸੀਂ ਬਾਏ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ। ਸੂਟਾਂ ਦੀ ਡਿਜ਼ਾਈਨਿੰਗ ਦੇਖੋ, ਕਲਰ ਦੇਖੋ। ਦੇਖੋ ਜੀ, ਜੋ ਮੈਂ ਕੱਪੜਾ ਦੱਸਿਆ ਜਾਂ ਵੀਡੀਓ 'ਚ ਬਿਲਕੁਲ ਕਲੀਅਰ ਕਰਦੀ ਹਾਂ ਜੀ ਕੱਪੜਾ। ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਮੈਂ ਤੁਹਾਨੂੰ ਫੈਬਰਿਕ ਵੀ ਦੱਸਦੀ ਹਾਂ ਜੀ, ਕੱਟ ਵੀ ਦੱਸਦੀ ਹਾਂ ਕਿੰਨੇ ਦੀ ਆ ਜੀ। ਬਾਕੀ ਤੁਸੀਂ ਆਪ ਸਿਆਣੇ ਆ ਜੀ, ਜਿਹਾ ਜਿਹਾ ਰੇਟ ਹੋਊਗਾ ਉਹੋ ਜਿਹਾ ਸੂਟ ਹੁੰਦਾ ਜੀ। ਤੁਸੀਂ ਮਾਰਕੀਟ ਵੀ ਜਾਂਦੇ ਆ, ਤੁਹਾਨੂੰ ਪਤਾ ਜੀ ਜਿਹੜਾ ਆਪਾਂ ਹਜ਼ਾਰ ਤੋਂ ਅੱਪ ਸੂਟ ਲੈਂਦੇ ਆ ਉਹ ਥੋ ਬਹੁਤ ਵਧੀਆ ਕਹਿ ਸਕਦੇ ਹਾਂ ਆਪਾਂ। ਜੇ ਆਪਾਂ ਪੱਚੀ ਸੌ ਤਿੰਨ ਹਜ਼ਾਰ ਤੱਕ ਜਾਂਦੇ ਹਾਂ ਤਾਂ ਬਹੁਤ ਵਧੀਆ ਕਹਿ ਸਕਦੇ ਹਾਂ। ਦੇਖੋ ਜੀ, ਹਰ ਤਰ੍ਹਾਂ ਦਾ ਕੱਪੜਾ ਆਪਾਂ ਘਰ ਲਈ ਵੀ ਚਾਹੀਦਾ ਹੁੰਦਾ, ਆਪਾਂ ਨੂੰ ਆਉਣ ਜਾਣ ਲਈ ਵੀ ਚਾਹੀਦਾ ਹੁੰਦਾ, ਆਪਾਂ ਨੂੰ ਵਧੀਆ ਕੁਆਲਿਟੀ ਦਾ ਵੀ ਚਾਹੀਦਾ ਹੁੰਦਾ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਜੀ ਤੁਹਾਨੂੰ ਐਨ ਵਧੀਆ ਇਮਾਨਦਾਰੀ ਨਾਲ ਕੱਪੜਾ ਦੇਵਾਂ, ਦੱਸ ਕੇ ਦੇਵਾਂ ਜੀ। ਹਾਂ, ਕਈ ਵਾਰ ਹੁੰਦਾ ਕਿ ਸਾਡੇ ਹੱਥ 'ਚ ਕੁਛ ਨਹੀਂ ਹੁੰਦਾ, ਕੱਪੜੇ 'ਚ ਕੋਈ ਨਿਕਲ ਗਈ, ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਪਰ ਮੇਰਾ ਇਹੀ ਆ ਜੀ ਵੀ ਮੈਂ ਬਹੁਤ ਵਧੀਆ ਕੱਪੜੇ ਤੁਹਾਨੂੰ ਬਹੁਤ ਘੱਟ ਰੇਟ 'ਚ ਦੇਵਾਂ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦੇ ਕਲਰ ਚਾਰਟ ਹੀ ਬਹੁਤ ਪਿਆਰੇ ਆ ਜੀ। ਸੂਟ ਮਿਲੂਗਾ ਜੀ ਤੁਹਾਨੂੰ, ਪ੍ਰੋਪਰ ਸੂਟ ਦਾ ਵਰਕ ਹੋਇਆ ਵਾ ਜੀ, ਹੈਂਡ ਵਰਕ ਹੋਇਆ ਵਾ। ਸਿਲਕ ਟੈਬੀ ਦੀ ਤੁਹਾਨੂੰ ਬਾਟਮ ਮਿਲੂਗੀ, ਬਹੁਤ ਹੀ ਪਿਆਰੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਬਾਈ ਸੌ ਰੁਪਈਆ, ਬਾਈ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹਾਂ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਦਾ ਪ੍ਰਾਈਜ਼ ਹੈਗਾ ਜੀ, ਥ੍ਰੀ ਡੀ ਦੁਪੱਟਾ ਨਾਲ ਪੱਚੀ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ, ਪੱਚੀ ਸੌ ਰੁਪਈਆ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹਾ ਸੂਟ ਹੈ ਜੀ। ਸੂਟ ਇਹ ਸੂਟਾਂ ਦੀ ਸ਼ਿਪਿੰਗ ਲੱਗੂਗੀ ਜੀ, ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ ਜੀ, ਇਹ ਰੈੱਡ ਸੂਟ ਦੀ ਸ਼ਿਪਿੰਗ ਲੱਗੂ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਇਹਨਾਂ ਦੇ ਰੇਟ ਜੀ ਵਰਕ ਦੇ ਹਿਸਾਬ ਨਾਲ ਹੁੰਦੇ ਆ, ਹੈਂਡ ਵਰਕ ਕੋਸਟਲੀ ਹੁੰਦਾ ਜੀ। ਇਹ ਸੂਟ ਦਾ ਪ੍ਰਾਈਜ਼ ਹੈਗਾ ਸਤਾਈ ਸੌ ਰੁਪਈਆ, ਸਤਾਈ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ ਵਿਦ ਸ਼ਿਪਿੰਗ। ਜਿਹਦੀ ਨਾਲ ਸ਼ਿਪਿੰਗ ਨਹੀਂ ਬੋਲੀ ਜਾਂਦੀ ਜੀ, ਉਹਦੀ ਸ਼ਿਪਿੰਗ ਵਿੱਚ ਹੁੰਦੀ ਹੈ। ਜਿਹਦੀ ਸ਼ਿਪਿੰਗ ਮੈਂ ਅਲੱਗ ਤੋਂ ਬੋਲਦੀ ਹਾਂ, ਉਹ ਅਲੱਗ ਤੋਂ ਹੁੰਦੀ ਹੈ ਜੀ। ਸਤਾਈ ਸੌ ਰੁਪਈਆ ਸੂਟ ਦਾ ਰੇਟ ਹੈ ਜੀ ਬਲੂ ਕਲਰ ਦਾ। ਉਸ ਤੋਂ ਬਾਅਦ ਹੈਗਾ ਜੀ ਬਿਲਕੁਲ ਲਾਈਟ ਜਿਹਾ ਸੂਟ ਹੈਗਾ, ਕਲਰ ਬਹੁਤ ਸੋਹਣਾ ਹੈ, ਥ੍ਰੀ ਡੀ ਨਾਲ ਦੁਪੱਟਾ ਬਹੁਤ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਸਤਾਈ ਸੌ ਰੁਪਈਆ। ਔਰਗੈਂਜਾ ਦਾ ਦੁਪੱਟਾ ਬਹੁਤ ਹੀ ਪਿਆਰਾ, ਨੈਚੁਰਲ ਕਰੇਵ ਦਾ ਸੂਟ ਹੈ, ਹੈਂਡ ਵਰਕ ਹੋਇਆ ਵਾ ਸਾਰੇ ਸੂਟ ਤੇ। ਜਦ ਆਪਾਂ ਮਾਰਕੀਟ 'ਚ ਜਾਂਦੇ ਹਾਂ ਜੀ, ਇੱਕ ਵਾਰ ਜ਼ਰੂਰ ਰੇਟ ਕਨਫਰਮ ਕਰਿਓ ਜੀ, ਤੁਹਾਨੂੰ ਵਰਕ ਦਾ ਹੀ ਦੋ ਹਜ਼ਾਰ ਪੱਚੀ ਸੌ ਦੱਸਣਗੇ ਐਦਾਂ ਦੇ ਵਰਕ ਦਾ। ਵਿਦ ਦੁਪੱਟਾ ਤੁਹਾਨੂੰ ਇੰਨਾ ਪਿਆਰਾ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ, ਸਤਾਈ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲਾ ਸੂਟ ਚੈੱਕ ਕਰੋ, ਬਹੁਤ ਸੋਹਣਾ ਫਰੋਜੀ ਕਲਰ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਵਿਸਕੋਸ ਔਰਗੈਂਜਾ ਦਾ ਨਾਲ ਦੁਪੱਟਾ ਹੈ ਜੀ, ਨੈਚੁਰਲ ਸਿਲਕ ਦੀ ਨਾਲ ਬਾਟਮ ਤਿੰਨ ਮੀਟਰ ਦੀ, ਪੱਚੀ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜੇ ਜੀ ਦੋ ਸੌ ਚਾਰ ਸੌ ਦਾ ਹਰ ਇੱਕ ਸੂਟ 'ਚ ਫਰਕ ਹੁੰਦਾ ਤਾਂ ਕੁਆਲਿਟੀ 'ਚ ਵੀ ਜ਼ਰੂਰ ਫਰਕ ਹੁੰਦਾ। ਜੇ ਤੁਹਾਨੂੰ ਕੁਝ ਨਹੀਂ ਸਮਝ ਆਉਂਦਾ ਤਾਂ ਤੁਸੀਂ ਦੁਬਾਰਾ ਤੇ ਕਾਲ ਵੀ ਕਰ ਸਕਦੇ ਆ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਮੇਰਾ WhatsApp number ਹੈ ਜੀ। ਤੁਸੀਂ ਕਦੇ ਵੀ ਸਾਡੇ ਨਾਲ ਗੱਲ ਕਰ ਸਕਦੇ ਆ। ਜਦ ਤੁਸੀਂ ਪੈਸਾ ਲਾਉਣਾ ਜੀ, ਤੁਹਾਨੂੰ ਪੂਰਾ ਤੁਹਾਡਾ ਮਨ ਸੰਤੁਸ਼ਟ ਹੋਣਾ ਚਾਹੀਦਾ ਹੈ। ਦੇਖੋ ਜੀ, ਪੈਸਾ ਹਰੇਕ ਕਮਾਈ ਮਿਹਨਤ ਨਾਲ ਕਰਦਾ। ਮੈਂ ਚਾਹੁੰਦੀ ਹਾਂ ਤੁਹਾਡਾ ਪੈਸਾ ਐਨ ਵਧੀਆ ਜਗ੍ਹਾ ਲੱਗੇ, ਤੁਹਾਨੂੰ ਵਧੀਆ ਸੂਟ ਪਸੰਦ ਆਵੇ। ਘੱਟ ਰੇਟ ਵਿੱਚ ਮੈਂ ਤੁਹਾਨੂੰ ਵਧੀਆ ਕੁਆਲਿਟੀ ਦੇ ਸੂਟ ਦਿੰਦੀ ਹਾਂ ਜੀ। ਪੱਚੀ ਸੌ ਦਾ ਸੂਟ ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲਿਓ, ਇੰਨੇ ਘੱਟ ਰੇਟ 'ਚ ਤੁਹਾਨੂੰ ਕਿਤੋਂ ਸੂਟ ਨਹੀਂ ਮਿਲਣਾ। ਘੱਟ ਰੇਟ 'ਚ ਦੇਣਾ ਅਸੀਂ ਵੀ ਜੀ ਕੋਈ ਪੱਲੇ ਤੋਂ ਪਾ ਕੇ ਨਹੀਂ ਤੁਹਾਨੂੰ ਦਿੰਦੇ। ਕਲੀਅਰ ਗੱਲ ਦੱਸ ਦੇਵਾਂ, ਸਾਡੇ ਕੋਲ ਹੁੰਦੇ ਆ ਜੀ ਕਾਰੀਗਰ ਰੱਖੇ ਵੇ, ਕੱਪੜਾ ਅਸੀਂ ਇਕੱਠਾ ਚੱਕਣਾ ਹੁੰਦਾ ਹੈ ਨਾ, ਕਬ ਇਕੱਠਾ ਕੱਪੜਾ ਚੱਕ ਕੇ ਅਸੀਂ ਮੈਚਿੰਗਾਂ ਬਣਾ ਬਣਾ ਕੇ ਵਰਕ ਕਰਵਾਉਣਾ, ਦੁਪੱਟਿਆਂ ਦੇ ਵੀ ਪੂਰੇ ਅਸੀਂ ਥਾਨ ਚੱਕਣੇ ਹੁੰਦੇ ਆ, ਇਸ ਕਰਕੇ ਘੱਟ ਦਿੰਦੀ ਹਾਂ। ਬਾਕੀ ਜੀ ਤੁਸੀਂ ਆਪੇ ਸਮਝਦਾਰ ਹੈ ਜੀ, ਕੋਈ ਵੀ ਇਹ ਨਹੀਂ ਮੈਂ ਕਹਿੰਦੀ ਵੀ ਮੈਂ ਤੁਹਾਨੂੰ ਪੱਲੇ ਤੇ ਦਿੰਦੀ ਹਾਂ, ਪਰ ਇਹੀ ਸੂਟ ਤੁਸੀਂ ਮਾਰਕੀਟ 'ਚ ਜਾਇਓ, ਤੁਹਾਨੂੰ ਪੈਂਤੀ ਸੌ ਤੇ ਚਾਰ ਹਜ਼ਾਰ ਤੇ ਘੱਟ ਮਿਲ ਗਿਆ ਨਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਸੀਂ ਵੀ ਹਾਂ ਫਲਾਣੀ ਦੁਕਾਨ ਤੇ ਸਾਨੂੰ ਇੰਨੇ ਦਾ ਮਿਲ ਗਿਆ। ਮੈਂ ਜੀ ਰੋਜ਼ ਮੇਰਾ ਮਾਰਕੀਟ ਦਾ ਗੇੜਾ ਰਹਿੰਦਾ ਬੁਟੀਕ ਕਰਕੇ, ਰੋਜ਼ ਮੈਂ ਹਰੇਕ ਚੀਜ਼ ਨੋਟ ਕਰਕੇ ਤੁਹਾਡੇ ਲਈ ਸੂਟ ਲੈ ਕੇ ਆਉਂਦੇ ਹਾਂ। ਇਸ ਕਰਕੇ ਮੇਰੀਆਂ ਭੈਣਾਂ ਵੀ ਮੈਨੂੰ ਦੱਬ ਕੇ ਸਪੋਰਟ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਵਾਲੇ ਰੇਟ ਤਾਂ ਤੁਹਾਨੂੰ ਬਿਲਕੁਲ ਡਿਸਕਾਊਂਟ ਰੇਟ ਤੇ ਲਾਤੇ, ਰੱਖੜੀ ਕਰਕੇ ਲਾਤੇ ਜੀ। ਕਿਸੇ ਨੇ ਆਪਣੀ ਭੈਣ ਨੂੰ ਦੇਣਾ, ਕਿਸੇ ਨੇ ਆਪਣੀ ਭਾਬੀ ਲਈ ਗਿਫਟ ਲਿਜਾਣਾ, ਬਹੁਤ ਹੀ ਪਿਆਰਾ। ਅੱਜ ਕੱਲ੍ਹ ਫੈਸ਼ਨ ਹੋ ਗਿਆ ਜੀ, ਅੱਗੇ ਹੁੰਦਾ ਸੀ ਵੀ ਕੁੜੀਆਂ ਨੂੰ ਇਹ ਦੇਣਾ ਆਪਾਂ। ਅੱਜ ਕੱਲ੍ਹ ਪਤਾ ਕਿ ਕੁੜੀਆਂ ਵੀ ਸਿਆਣੀਆਂ ਹੋ ਗਈਆਂ, ਉਹ ਕਹਿ ਦਿੰਦੀਆਂ ਭਾਬੀਆਂ ਨੂੰ ਵੀ ਅਸੀਂ ਕੁਛ ਨਾ ਕੁਛ ਲੈ ਕੇ ਜਾਈਏ, ਕਿਉਂਕਿ ਭਾਬੀ ਔਰ ਨਨਾਣ ਦਾ ਰਿਸ਼ਤਾ ਬਹੁਤ ਪਿਆਰਾ ਰਿਸ਼ਤਾ ਹੁੰਦਾ, ਫਰੈਂਡਾਂ ਵਰਗਾ ਹੁੰਦਾ। ਇਸ ਕਰਕੇ ਮੇਰੀਆਂ ਭੈਣਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਪੱਚੀ ਸੌ ਦੇ ਵਿੱਚ ਤੁਹਾਨੂੰ ਇੰਨਾ ਪਿਆਰਾ ਅਸੀਂ ਸੂਟ ਦੇ ਰਹੇ ਹਾਂ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ। ਉਸ ਕਲਰ ਚਾਰਟ ਚੈੱਕ ਕਰੀ ਜਾਓ ਜੀ। ਪੱਚੀ ਸੌ ਬਹੁਤ ਕੇ ਰੇਟ ਘੱਟ ਲੱਗ ਕੇ ਆਏ ਆ ਜੀ, ਡਿਸਕਾਊਂਟ 'ਚ ਆਏ ਆ, ਰੱਖੜੀ ਕਰਕੇ ਆਫਰ ਆਈ ਆ। ਕਲਰ ਚਾਰਟ ਕਿਆ ਕਹਿਣੇ ਜੀ, ਇੱਕ ਤੋਂ ਇੱਕ ਤੁਹਾਨੂੰ ਕਲਰ ਮਿਲੂਗਾ। ਪ੍ਰਾਈਜ਼ ਹੈਗਾ ਓਨਲੀ ਪੱਚੀ ਸੌ ਰੁਪਈਆ। ਪੱਚੀ ਸੌ ਵਿੱਚ ਨਾਲ ਦੀ ਨਾਲ ਸੂਟ ਬੁੱਕ ਕਰ ਜੀ। ਬਹੁਤਾ ਨਾ ਸੋਚਿਓ, ਜਦ ਨੂੰ ਤੁਸੀਂ ਪਿਕ ਭੇਜੋ ਸੂਟ ਸੇਲ ਹੋ ਜਾਵੇ। ਜੇ ਤੁਹਾਨੂੰ ਅਕਤੂਬਰ, ਨਵੰਬਰ, ਦਸੰਬਰ ਵਿੱਚ ਕੋਈ ਮੈਰਿਜ ਆਉਂਦੀ ਹੈ ਤਾਂ ਵੀ ਤੁਸੀਂ ਇਸ ਆਫਰ ਦਾ ਲਾਹਾ ਲੈ ਕੇ ਆਪਣੇ ਵਾਸਤੇ ਸੂਟ ਲੈ ਕੇ ਰੱਖ ਸਕਦੇ ਆ, ਕਿਉਂਕਿ ਇਹੀ ਸੂਟ ਰੱਖੜੀ ਤੋਂ ਬਾਅਦ ਤਿੰਨ ਹਜ਼ਾਰ ਬੱਤੀ ਸੌ ਦੇ ਤੁਹਾਨੂੰ ਦੇਖਣ ਨੂੰ ਮਿਲਣਗੇ ਮੇਰੇ ਕੋਲੇ, ਕਿਉਂਕਿ ਇਹ ਜਿਹੜੀ ਆਫਰ ਹੈ ਸਿਰਫ ਰੱਖੜੀ ਕਰਕੇ ਲਾਈ ਵੀ ਆ ਕਿ ਸਾਡਾ ਸਟਾਕ ਵੀ ਕਲੀਅਰ ਹੋ ਜਾਵੇ, ਕਿਉਂਕਿ ਹਰ ਸੀਜ਼ਨ ਦਾ ਜੀ ਫੈਸ਼ਨ ਦਾ ਫਰਕ ਪੈਂਦਾ। ਦੇਖੋ, ਇਹ ਅੱਜ ਦੇ ਟਰੈਂਡ ਦੇ ਸੂਟ ਹੈ, ਇਹ ਚਾਰ ਮਹੀਨੇ ਨੂੰ ਇਹ ਟਰੈਂਡ ਵਿੱਚ ਨਹੀਂ ਰਹਿਣੇ ਹੈਗੇ। ਜਿਹੜਾ ਫੈਬਰਿਕ ਅੱਜ ਚੱਲ ਰਿਹਾ ਜੀ, ਉਹ ਚਾਰ ਮਹੀਨੇ ਨੂੰ ਨਹੀਂ ਰਹਿਣਾ ਹੈਗਾ। ਇਸ ਕਰਕੇ ਜੀ ਅਸੀਂ ਸੇਲ ਵਿੱਚ ਸੂਟ ਕੱਢੇ ਹਾਂ, ਬਹੁਤ ਘੱਟ ਰੇਟ ਹੈ ਜੀ, ਪੱਚੀ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜੀਆਂ ਭੈਣਾਂ ਕੋਲ ਮੇਰਾ ਕੱਪੜਾ ਜਾਂਦਾ, ਉਹਨੂੰ ਮੇਰੇ ਕੰਮ ਦਾ ਪਤਾ ਵੀ ਹਾਂ ਮੇਰਾ ਕੰਮ ਕਿੱਦਾਂ ਦਾ ਹੁੰਦਾ। ਸੱਚ ਬੋਲ ਕੇ ਸੂਟ ਵੇਚਣਾ ਜੀ, ਕੋਈ ਝੂਠ ਵਾਲੀ ਗੱਲ ਹੈ ਨਹੀਂ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ। ਸੂਟ ਮਿਲੂਗਾ ਜੀ ਤੁਹਾਨੂੰ tie and dye boutique style suit ਹੈ ਜੀ, ਜਾਰਜੈਟ ਫੈਬਰਿਕ ਹੈ, ਟੈਬੀ ਜਾਰਜੈਟ ਬੋਲਦੇ ਆ ਜੀ ਇਹਨੂੰ, ਟੈਬੀ ਜਾਰਜੈਟ। ਪਲੇਨ ਤੁਹਾਨੂੰ ਸਟਾਈਲ ਟਾਈ ਐਂਡ ਡਾਈ the bottom ਮਿਲੂਗੀ, ਵਿਸਕੋਸ ਜਾਰਜੈਟ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸੋਲਾਂ ਸੌ ਰੁਪਈਆ, ਸੋਲਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਿੱਥੇ ਮਰਜ਼ੀ ਕਲਰ ਟਰਾਈ ਕਰ ਲਿਓ ਜੀ, ਤੁਹਾਨੂੰ ਐਦਾਂ ਦਾ ਕਲਰ ਨਹੀਂ ਮਿਲਣਾ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ। ਨਾਲ ਦੀ ਨਾਲ ਸਕਰੀਨਸ਼ਾਟ ਭੇਜਿਆ ਕਰੋ ਜੀ। ਨਾਲ ਦੀ ਨਾਲ ਕਈ ਮੇਰੀਆਂ ਭੈਣਾਂ ਸਾਨੂੰ ਬਹੁਤ ਸਪੋਰਟ ਕਰ ਰਹੀਆਂ ਜੀ, ਤੁਹਾਡਾ ਦਿਲੋਂ ਧੰਨਵਾਦ ਬਹੁਤ ਜ਼ਿਆਦਾ ਜੀ, ਮੈਂ ਤੁਹਾਡੀ ਦਿਲ ਤੋਂ ਰਿਸਪੈਕਟ ਕਰਦੀ ਹਾਂ ਜੀ। ਐਦਾਂ ਹੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਆਪਣੇ ਗਰੋ ਕਰਨੀ ਆ, ਮੈਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲਿਆਂਦੀ ਰਹਾਂ। ਜੇ ਕੋਈ ਮੇਰੀ ਭੈਣ ਮੇਰੇ ਤੋਂ ਵਿਆਹ ਦੀ ਸ਼ੋਪਿੰਗ ਇਕੱਠੀ ਕਰੂਗੀ ਤਾਂ ਉਹਦੇ ਲਈ ਆਫਰ ਅਲੱਗ ਤੋਂ ਅਸੀਂ ਕੋਈ ਆਫਰ ਦਵਾਂਗੇ ਜੀ ਸਪੈਸ਼ਲ, ਜੇ ਕੋਈ ਦਸ ਬਾਰਾਂ ਸੂਟ ਵਿਆਹ ਦੇ ਸਾਤੋਂ ਇਕੱਠੇ ਹੈਵੀ ਸੂਟ ਲਊਗੀ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਨੈਚੁਰਲ ਕਰੇਵ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ। ਬਾਟਮ ਤੁਹਾਨੂੰ ਪਿਓਰ ਅਪਾੜਾ ਸਿਲਕ ਦੀ ਮਿਲੂਗੀ, ਬਹੁਤ ਸੋਹਣੀ, ਤੇ ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਈ ਸੌ ਰੁਪਈਆ, ਬਾਈ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਬਹੁਤ ਪਿਆਰੇ ਆ। ਇਹ ਨਹੀਂ ਹੈ ਜੀ ਸੂਟ ਸੇਲ ਵਿੱਚ ਕੱਢੇ ਹੋਏ ਆ ਸੂਟ ਮਾੜੇ ਆ ਜੀ, ਨਹੀਂ, ਸੂਟ ਬਹੁਤ ਪਿਆਰੇ ਆ। ਮੇਰੀਆਂ ਭੈਣਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਐਵੇਂ ਦੇ ਵੀ ਹੈ ਜਿਹੜੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਬਿਨਾਂ ਕਿਸੇ ਮਤਲਬ ਮਤਲਬ ਤੋਂ। ਦੇਖੋ ਜੀ, ਦੁਨੀਆ ਅੰਤਰ ਅੰਤਰ ਹੈ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਜਿੱਦਾਂ ਦੇ ਸੂਟ ਦੇਖਣਾ ਤੁਸੀਂ ਪਸੰਦ ਕਰਦੇ ਆ ਜੀ, ਸਾਨੂੰ ਜ਼ਰੂਰ ਦੱਸਿਆ ਕਰੋ। ਕਾਲ ਕਰ ਸਕਦੇ ਆ ਤੁਸੀਂ, ਸੂਟ ਬਾਰੇ ਪੂਰੀ ਇਨਕੁਆਇਰੀ ਕਰਕੇ ਹੀ ਸੂਟ ਖਰੀਦਿਆ ਕਰੋ। ਜੇ ਕੁਝ ਤੁਹਾਡਾ ਵੀਡੀਓ ਵਿੱਚ ਨਹੀਂ ਸਮਝ ਆਉਂਦਾ, ਵੈਸੇ ਤਾਂ ਜੀ ਮੈਂ ਵੀਡੀਓ 'ਚ ਬਿਲਕੁਲ ਕਲੀਅਰ ਤੁਹਾਨੂੰ ਹਰ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਡਾ ਵੀ ਟਾਈਮ ਬਚੇ, ਮੇਰਾ ਵੀ ਟਾਈਮ ਬਚੇ। ਦੂਜੀ ਗੱਲ, ਜੇ ਨਹੀਂ ਸਮਝ ਆਉਂਦਾ ਟੈਨਸ਼ਨ ਨਹੀਂ ਲੈਣੀ। ਜੇ ਤੁਹਾਡਾ ਮਨ ਵੀਹ ਪਰਸੈਂਟ ਵੀ ਬਣਦਾ, ਤੁਸੀਂ ਮੈਨੂੰ ਕਾਲ ਕਰਕੇ ਆਪਣਾ ਸੂਟ ਦੀ ਇਨਕੁਆਇਰੀ ਕਰੋ। ਦੇਖੋ ਜੀ, ਪੈਸਾ ਲਾਓ, ਤੁਹਾਡਾ ਮਨ ਵੀ ਖੁਸ਼ ਹੋਣਾ ਚਾਹੀਦਾ, ਤੁਸੀਂ ਸੰਤੁਸ਼ਟ ਵੀ ਹੋਣੇ ਚਾਹੀਦੇ। ਦੇਖੋ ਜੀ, ਸਾਡਾ ਕੰਮ ਹੈ ਸੂਟ ਵੇਚਣਾ, ਤੁਹਾਨੂੰ ਸੰਤੁਸ਼ਟ ਕਰਨਾ, ਤੁਹਾਨੂੰ ਖੁਸ਼ ਕਰਨਾ। ਤੁਸੀਂ ਖੁਸ਼, ਅਸੀਂ ਖੁਸ਼। Thank you.